ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ Japji Sahib ਦੀ ਬਾਣੀ ਸ਼੍ਰੀ GURU NANAK DEV ਜੀ ਦੀ ਉਚਾਰੀ ਹੋਈ ਹੈ। ਇਹ ਬਾਣੀ ਸਿਮਰਨ ਰੂਪ ਹੈ। ਇਸ ਬਾਣੀ ਦੇ ਪੜ੍ਹਨ ਨਾਲ ਤੇ ਸਿਮਰਨ ਸਵਾਸ-ਸਵਾਸ ਹੁੰਦਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਇਸ Japji Sahib ਦਾ ਪਾਠ ਗੁਰਸਿੱਖ ਕਰਦੇ ਹਨ। ਸ਼੍ਰੀ GURU NANAK DEV ਜੀ ਨੇ ਭਾਈ ਲਹਿਣਾ ਜੀ ਨੂੰ ਦੱਸਿਆ ਸੀ ਕਿ ਹੇ ਪੁਰਖਾ, ਜਦੋਂ ਅਸੀਂ SUMER PARBAT ਉੱਤੇ ਗਏ ਸੀ ਤਾਂ ਸਿੱਧਾਂ ਨੇ ਸਾਨੂੰ ਪੁੱਛਿਆ ਸੀ ਕਿ ਤੁਸੀਂ ਮਾਤ ਲੋਕ ਤੋਂ ਇੱਥੇ ਕਿਸ ਦੇ ਬਲ ਤੇ ਆਏ ਹੋ, ਕਿਉਂਕਿ ਸਾਡੇ ਤੋਂ ਬਿਨਾਂ ਅੱਜ ਤੱਕ ਇੱਥੇ ਕੋਈ ਸੰਸਾਰੀ ਨਹੀਂ ਆਇਆ। ਤਾਂ ਅਸੀਂ ਕਿਹਾ ਕਿ ਇੱਥੇ ਅਸੀਂ ਆਪਣੇ ਮੰਤਰ ਦੇ ਜ਼ੋਰ ਨਾਲ ਆਏ ਹਾਂ, ਜਿਹੜਾ ਸਾਨੂੰ ਅਕਾਲ ਪੁਰਖ ਨੇ ਸੱਚਖੰਡ ਵਿੱਚ ਦਿੱਤਾ ਸੀ। ਤਦ ਗੁਰੂ ਜੀ ਨੇ ਇਹ ਮੂਲ ਮੰਤਰ ਉਚਾਰਨ ਕੀਤਾ: ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਮੰਤਰ ਤੋਂ ਅੱਗੇ ਜਿਹੜੀ SUMER PARBAT ਉੱਤੇ ਸਿੱਧਾਂ ਨਾਲ ਪ੍ਰਸ਼ਨ ਉੱਤਰ ਕਰਕੇ ਚਰਚਾ ਹੋਈ ਸੀ, ਉਹ ਸਾਡਾ ਮਾਲਾ ਮੰਤਰ ਹੈ। ਉਸ ਦਾ ਨਾਮ ਹੈ ਜਪ ਜੀ। ਜੋ ਇਸਤਰੀ ਪੁਰਸ਼ ਇਸ ਜਪ ਬਾਣੀ ਦਾ ਜਾਪ ਕਰੇਗਾ, ਉਹ ਉਧਰੇਗਾ ਤੇ ਹੋਰਨਾਂ ਨੂੰ ਉਧਾਰੇਗਾ। ਇਹ ਗੱਲ ਸਰਬ ਸੰਗਤਾਂ ਨੂੰ ਸਮਝਾ ਦਿਓ। ਸੋ ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਬੇਅੰਤ ਗੁਰਸਿੱਖ ਹੋਏ ਹਨ, ਜਿਨ੍ਹਾਂ ਨੇ ਇਸ ਬਾਣੀ ਨਾਲ ਪ੍ਰੇਮ ਕਰਦੇ ਇਸ ਬਾਣੀ ਦਾ ਅਭਿਆਸ ਕਰਕੇ ਜੀਵਨ ਮੁਕਤੀ ਪ੍ਰਾਪਤ ਕੀਤੀ ਹੈ। ਦੇਹ ਅਰੋਗਤਾ ਵਾਸਤੇ ਵੀ ਇਹ ਬਾਣੀ ਸਹਾਇਤਾ ਕਰਦੀ ਹੈ। ਇਸ ਬਾਣੀ ਦੀ ਇੱਕ ਇੱਕ ਪੌੜੀ ਦੇ ਦੁਨਿਆਵੀ ਕੰਮ ਸਿੱਧ ਕਰਨ ਲਈ ਮਰਿਆਦਾ ਅਨੁਸਾਰ ਪਾਠ ਕੀਤੇ ਜਾਂਦੇ ਹਨ, ਜਿਨ੍ਹਾਂ ਦੀ ਜੁਗਤੀ ਮੁਕਤ ਮਾਰਗ ਗ੍ਰੰਥ ਵਿੱਚ ਦਰਜ ਹੈ। ਇੱਕ ਵਾਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਰਮਾਇਆ ਕਿ ਕੋਈ ਵੀ ਸਿੱਖ ਸਾਨੂੰ Japji Sahib ਦਾ ਸ਼ੁੱਧ ਪਾਠ ਸੁਣਾਵੇ। ਤਾਂ ਸੰਗਤ ਵਿੱਚੋਂ ਉੱਠ ਕੇ ਭਾਈ ਗੋਪਾਲਾ ਜੀ ਨੇ ਗੁਰੂ ਜੀ ਨੂੰ ਸ਼ੁੱਧ ਪਾਠ ਸੁਣਾਇਆ। ਬਾਣੀ ਦਾ ਪਾਠ ਸੁਣ ਕੇ ਮਹਾਰਾਜ ਬਹੁਤ ਖੁਸ਼ ਹੋਏ ਤੇ ਮਨ ਵਿੱਚ ਆਇਆ ਕਿ ਐਸਾ ਸਿੱਖ ਤਾਂ ਗੁਰਿਆਈ ਦੇ ਕਾਬਿਲ ਹੈ। ਪਰ ਭਾਈ ਗੋਪਾਲਾ ਜੀ ਜਦੋਂ ਅਖੀਰਲੀ ਪੌੜੀ ਪੜ੍ਹ ਰਹੇ ਸਨ ਤਾਂ ਮਨ ਵਿੱਚ ਆਇਆ ਕਿ ਜੇ ਗੁਰੂ ਸਾਹਿਬ ਪਾਠ ਸੁਣ ਕੇ ਖੁਸ਼ ਹੋਏ ਤਾਂ ਸਾਹਮਣੇ ਖੜ੍ਹਾ ਘੋੜਾ ਗੁਰੂ ਸਾਹਿਬ ਤੋਂ ਮੰਗ ਲਵਾਂਗੇ। ਸੋ ਐਵੇਂ ਹੀ ਹੋਇਆ। ਸੋ ਪਾਠ ਸੁਣਨ ਉਪਰੰਤ ਗੁਰੂ ਸਾਹਿਬ ਨੇ ਭਾਈ ਗੋਪਾਲੇ ਨੂੰ ਘੋੜਾ ਆਪੇ ਹੀ ਦੇ ਦਿੱਤਾ। ਇਹ ਮਹਿਮਾ ਹੈ ਸ਼੍ਰੀ Japji Sahib ਦੀ।
ਇੱਕ ਵਾਰੀ ਔਰੰਗਜ਼ੇਬ ਬਾਦਸ਼ਾਹ ਦੀ ਬੇਗਮ ਨੂੰ ਬੱਚਾ ਪੈਦਾ ਨਹੀਂ ਹੋ ਰਿਹਾ ਸੀ। ਉਸ ਵੇਲੇ ਗੁਰੂਵੰਸ਼ ਸ਼੍ਰੀ ਰਾਮ ਰਾਏ ਜੀ ਦਿੱਲੀ Darbar ਵਿੱਚ ਪਹੁੰਚੇ ਹੋਏ ਸਨ। ਔਰੰਗਜ਼ੇਬ ਨੇ ਰਾਮ ਰਾਏ ਜੀ ਨੂੰ ਬੇਗਮ ਦੀ ਤਕਲੀਫ ਦੂਰ ਕਰਨ ਲਈ ਆਖਿਆ ਤੇ ਬੇਨਤੀ ਕੀਤੀ ਤਾਂ ਸ਼੍ਰੀ ਰਾਮ ਰਾਏ ਜੀ ਨੇ ਪਾਣੀ ਉੱਪਰ ਸ਼੍ਰੀ Japji Sahib ਦਾ ਪਾਠ ਕਰਕੇ ਉਹ ਪਾਣੀ ਬੇਗਮ ਨੂੰ ਪਿਲਾਉਣ ਵਾਸਤੇ ਕਿਹਾ। ਕੁਝ ਸਮੇਂ ਬਾਅਦ ਬੇਗਮ ਨੂੰ ਪੁੱਤਰ ਜੰਮਿਆ, ਜਿਸ ਦਾ ਨਾਮ ਬਹਾਦਰ ਸ਼ਾਹ ਰੱਖਿਆ ਗਿਆ। ਇਸੇ ਲਈ ਹੀ ਬਹਾਦਰ ਸ਼ਾਹ ਸਾਰੀ ਜ਼ਿੰਦਗੀ ਗੁਰੂ ਘਰ ਦਾ ਸ਼ਰਧਾਲੂ ਬਣਿਆ ਰਿਹਾ। ਇਸ Japji Sahib ਦੇ ਜਲ ਪੀਣ ਨਾਲ ਉਸ ਬੇਗਮ ਨੂੰ ਦਸਮ ਪਾਤਸ਼ਾਹ ਜੀ ਦੇ ਦਰਸ਼ਨ ਵੀ ਹੋਏ ਸਨ, ਪਰ ਔਰੰਗਜ਼ੇਬ ਨੂੰ 7ਵੇਂ, 8ਵੇਂ ਤੇ 10ਵੇਂ ਗੁਰਾਂ ਦੇ ਦਰਸ਼ਨ ਨਹੀਂ ਸੀ ਹੋਏ। ਸੁਣਿਆ ਹਾਥ ਹੋਵੈ ਅਸਗਾਹੂ। ਸੰਨ 1823 ਵਿੱਚ ਕੁਝ ਅਫਗਾਨੀ ਪਠਾਣਾਂ ਨੇ ਮਿਲ ਕੇ ਸਿੱਖ ਰਾਜ ਵਿਰੁੱਧ ਬਗਾਵਤ ਖੜ੍ਹੀ ਕਰ ਦਿੱਤੀ। ਇਸ ਬਗਾਵਤ ਨੂੰ ਦਬਾਉਣ ਲਈ ਮਹਾਰਾਜਾ ranjit ਸਿੰਘ ਲਾਹੌਰ ਤੋਂ ਹੋਰ ਫੌਜੀ ਮਦਦ ਲੈ ਕੇ ਗਏ ਤਾਂ ਅਟਕ ਦਰਿਆ ਜ਼ੋਰਾਂ 'ਤੇ ਵਗ ਰਿਹਾ ਸੀ। ਕੋਈ ਬੇੜੀ ਤੁਲਹਾ ਦਾ ਇੰਤਜ਼ਾਮ ਨਾ ਹੁੰਦਾ ਦੇਖ ਕੇ ਅਰਦਾਸਾ ਸੋਧ ਕੇ ਮੂੰਹੋਂ ਸ਼੍ਰੀ Japji Sahib ਦਾ ਪਾਠ ਸ਼ੁਰੂ ਕਰਕੇ ਮਹਾਰਾਜਾ ranjit ਸਿੰਘ ਨੇ ਆਪਣਾ ਘੋੜਾ ਦਰਿਆ ਵਿੱਚ ਉਤਾਰ ਕੇ ਪਾਣੀ ਵਿੱਚ ਜਾ ਕੇ ਖੜ੍ਹਾ ਕਰ ਦਿੱਤਾ। itihas ਗਵਾਹ ਹੈ ਕਿ ਪਾਣੀ ਸ਼ੀਘਰ ਹੀ ਉਤਰ ਕੇ ਹੱਥ ਭਰ ਹੋ ਗਿਆ ਤੇ ਫੌਜਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਦਰਿਆ ਨੂੰ ਪਾਰ ਹੋ ਗਈਆਂ। ਸੋ ਸਾਧ ਸੰਗਤ ਜੀ, ਇੰਨੀ ਸ਼ਕਤੀ ਹੈ ਸ਼੍ਰੀ Japji Sahib ਦੇ ਪਾਠ ਵਿੱਚ। ਇਹ ਵੀ ਸੁਣਿਆ ਹੈ ਕਿ ਮਹਾਰਾਜਾ ਦੀ ਇਸ ਸਮੇਂ ਦਾ ਇੱਕ ਦਸਤੀ ਫੋਟੋ ਰਾਜਾ ਨਰਿੰਦਰਨਾਥ ਲਾਹੌਰ ਵਾਲਿਆਂ ਦੇ ਖਾਨਦਾਨ ਪਾਸ ਅਜੇ ਵੀ ਮੌਜੂਦ ਹੈ, ਜਿਸ ਵਿੱਚ ਮਹਾਰਾਜਾ ਸਾਹਿਬ ਘੋੜੇ ਉੱਤੇ ਸਵਾਰ ਦਰਿਆ ਵਿਚਕਾਰ ਖੜ੍ਹੇ ਹਨ ਤੇ ਫੌਜਾਂ ਦਰਿਆ ਪਾਰ ਕਰ ਰਹੀਆਂ ਹਨ। ਸਾਧ ਸੰਗਤ ਜੀ, ਸਿਦਕ ਵਿੱਚ ਆਓ ਤੇ ਆਖੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਵਿੱਚ ਇੰਨੀ ਸ਼ਕਤੀ ਹੈ। ਭੁੱਚੋਂ ਵਾਲੇ ਬਾਬਾ ਜੀ ਦੇ ਪਾਸ ਨਗਰ ਦੇ ਲੋਕ ਘਰੋਗੀ ਦੁੱਖ ਤਕਲੀਫਾਂ ਹਟਾਉਣ ਲਈ ਜਲ ਲੈ ਕੇ ਆਉਂਦੇ ਸਨ, ਜਿਸ ਉੱਪਰ ਬਾਬਾ ਜੀ ਸ਼੍ਰੀ Japji Sahib ਦਾ ਪਾਠ ਕਰਵਾ ਕੇ ਦੇ ਦਿੰਦੇ ਸਨ। ਫਿਰ ਬਾਬਾ ਜੀ ਨੇ ਆਪ ਕੁਝ ਜਲ ਲੈ ਕੇ ਉਸ ਉੱਪਰ 101 ਪਾਠ ਸ਼੍ਰੀ Japji Sahib ਦਾ ਕਰਕੇ ਇੱਕ ਕੋਰੀ ਮੱਟੀ ਵਿੱਚ ਪਾ ਦਿੱਤਾ ਤੇ ਉੱਪਰੋਂ ਹੋਰ ਸੁੱਚੇ ਜਲ ਨਾਲ ਮੱਟੀ ਭਰਵਾ ਕੇ ਜ਼ਮੀਨ ਵਿੱਚ ਗੱਡ ਦਿੱਤੀ, ਜੋ ਕਿ ਅੱਜ ਤੱਕ ਮੌਜੂਦ ਹੈ। ਫਿਰ ਜੋ ਵੀ ਲੋੜਵੰਦ ਆਉਂਦਾ ਉਸ ਮੱਟੀ ਵਿੱਚੋਂ ਹੀ ਜਲ ਅੰਮ੍ਰਿਤ ਦਿੱਤਾ ਜਾਂਦਾ ਸੀ।
ਅੱਜ ਕੱਲ੍ਹ ਜੋ ਅਖੰਡ ਪਾਠ ਸਾਹਿਬ ਚੱਲਦੇ ਹਨ, ਭੋਗ ਸਮੇਂ ਜੋ ਕੁੰਭ ਵਾਲਾ ਅੰਮ੍ਰਿਤ ਹੁੰਦਾ ਹੈ ਉਸ ਮੱਟੀ ਵਿੱਚ ਹੀ ਪਾਇਆ ਜਾਂਦਾ ਹੈ ਤੇ ਹੁਕਮ ਹੈ ਕਿ ਇਸ ਮੱਟੀ ਵਿੱਚੋਂ ਜਲ ਖਤਮ ਨਹੀਂ ਹੋਣ ਦੇਣਾ ਤੇ ਉਹ ਮਰਿਆਦਾ ਅੱਜ ਤੱਕ ਕਾਇਮ ਹੈ। ਇਸ Japji Sahib ਦੀ ਹੀ ਵਿਸ਼ੇਸ਼ਤਾ ਦੱਸਣ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਨਾਲ ਵੀ ਸ਼੍ਰੀ Japji Sahib ਦਾ ਪਾਠ ਰੱਖਣ ਦੀ ਮਰਿਆਦਾ ਚਲੀ ਆ ਰਹੀ ਹੈ। ਇਸ Japji Sahib ਦੀ ਬਾਣੀ ਨਾਲ ਗੁਰਸਿੱਖਾਂ ਨੇ ਇੰਨਾ ਪਿਆਰ ਕੀਤਾ ਕਿ ਖੋਪਰੀਆਂ ਲਾਹੁਣ ਸਮੇਂ, ਚਰਖੜੀਆਂ ਤੇ ਚੜ੍ਹਨ ਸਮੇਂ, ਆਰਿਆਂ ਨਾਲ ਚਿਰਾਈ ਸਮੇਂ ਸ਼੍ਰੀ Japji Sahib ਉਹਨਾਂ ਗੁਰਸਿੱਖਾਂ ਦੀ ਰਸਨਾ ਤੇ ਰਿਹਾ। ਇਸ ਬਾਣੀ ਦਾ ਪਾਠ ਗੁਰਸਿੱਖ ਕਰਦੇ ਰਹੇ ਤੇ ਸ਼ਹੀਦੀਆਂ ਪਾਉਂਦੇ ਰਹੇ। ਬਾਬਾ ਜੀ ਦੇ ਸਮੇਂ ਕੋਈ ਵੀ ਸੇਵਕ ਜਦੋਂ ਬਿਮਾਰ ਹੋ ਜਾਂਦਾ ਤਾਂ ਉਸ ਨੂੰ ਬਾਬਾ ਜੀ ਸ਼੍ਰੀ Japji Sahib ਦੇ ਪਾਠ ਸੁਣਾਉਣ ਦਾ ਹੁਕਮ ਦਿੰਦੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਠ ਸੁਣਵਾ ਕੇ ਹੀ ਨਵਾਂ ਨਰੋਆ ਕਰ ਦਿੰਦੇ ਸਨ। ਦਸਵੇਂ ਪਾਤਸ਼ਾਹ ਜੀ ਦੇ ਸਮੇਂ ਇੱਕ ਸਿੱਖ ਨੂੰ ਭੂਤ ਚਿੰਬੜ ਗਿਆ। ਜਿਸ ਸਮੇਂ ਸਿੱਖਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਤਾਂ ਸਤਿਗੁਰਾਂ ਨੇ ਫਰਮਾਇਆ, ਭਾਈ ਉਹ ਸਿੱਖ Japji Sahib ਦਾ ਪਾਠ ਨਹੀਂ ਕਰਦਾ ਹੋਏਗਾ, ਨਹੀਂ ਤਾਂ ਭੂਤ ਦੀ ਕੀ ਮਜਾਲ ਸੀ ਕਿ ਇਸ ਬਾਣੀ ਦੇ ਪੜ੍ਹਨ ਵਾਲੇ ਦੇ ਨੇੜੇ ਹੀ ਆ ਜਾਂਦਾ। ਇਸ ਬਾਣੀ ਦੇ ਪਾਠ ਦੀ ਪੁਰਾਤਨ ਗੁਰਸਿੱਖ ਵਿਦਵਾਨਾਂ ਨੇ ਵੀ ਬੜੀ ਤਾਕੀਦ ਕੀਤੀ ਹੈ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਜਿਸ ਸਿੱਖ ਦੇ Japji Sahib ਦਾ ਪਾਠ ਜ਼ੁਬਾਨੀ ਯਾਦ ਨਹੀਂ ਹੈ, ਉਹ ਸਿੱਖ ਨਹੀਂ ਹੈ। ਜਦ Japji Sahib ਦੀ ਸਾਰੀ ਵਾਰਤਾ ਜਿਵੇਂ ਸਿੱਧਾਂ ਨਾਲ ਹੋਈ ਸੀ, ਸ਼੍ਰੀ ਲਹਿਣਾ ਜੀ ਨੂੰ ਕਰਤਾਰਪੁਰ ਰਾਵੀ ਵਿਖੇ ਗੁਰੂ ਨਾਨਕ ਦੇਵ ਜੀ ਸਰਵਣ ਕਰਵਾ ਚੁੱਕੇ, ਤਾਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਪੁਰਖਾ ਸੁਣ, ਅਸੀਂ ਤੈਨੂੰ Japji Sahib ਦੀ ਮਹਿਮਾ ਦੱਸਦੇ ਹਾਂ, ਜਿਸ ਨੂੰ ਪੜ੍ਹ ਸੁਣ ਕੇ ਜੀਵ ਮਾਤਰ ਦਾ ਭਲਾ ਹੋਏਗਾ। ਨਿਸਮੈ ਉਠੇ ਕਰੇ ਇਸ਼ਨਾਨ, ਜਪ ਪੜ੍ਹ ਹੈ ਇਕ ਚਿੱਤ ਸਾਵਧਾਨ, ਅਰਥ ਵਿਚਾਰ ਕਰੇ ਔਰ ਮਾਹੀ, ਮੁਕਤ ਹੋਏ ਸੋ ਸੰਸੈ ਨਾਹੀ। ਜਪਜੀ ਸੇਵਨ ਪ੍ਰੀਤ ਸੋ ਜਾਹੀ, ਮਪ ਸਮੀਪ ਪ੍ਰਾਪਤ ਹੋਏ ਤਾਹੀ। ਧਰੇ ਕਾਮਨਾ ਪੜ੍ਹ ਹੈ ਇਕ ਮਨ, ਹੋਏ ਹੈ ਸੰਪੂਰਨ ਤੇਹ ਤਤ ਛਿਨ। ਮਾਨੁਖ ਦੇਹ ਜੀਵ ਜਿਨ ਪਾਈ, ਜਪ ਬਿਹੀਨ ਹੈਵੈ ਬਾਦ ਗਵਾਈ। ਹੋਏ ਸਿੱਖ ਜਪ ਕੰਠ ਨ ਕੀਨੋ, ਨਾਉ ਤਰੀਕ ਭੇਖ ਧਰ ਲੀਨੋ। ਸੋ ਸਾਧ ਸੰਗਤ ਜੀ, ਹਰ ਇੱਕ ਗੁਰਸਿੱਖ ਨੂੰ ਹੁਕਮ ਹੈ ਕਿ ਉਹ ਨਿਤਨੇਮ ਦੇ ਰੂਪ ਵਿੱਚ ਸ਼੍ਰੀ Japji Sahib ਨੂੰ ਰੋਜ਼ਾਨਾ ਆਪਣੇ ਜੀਵਨ ਦਾ ਅੰਗ ਬਣਾਵੇ, ਇਸ ਬਾਣੀ ਦਾ ਵੱਧ ਤੋਂ ਵੱਧ ਪਾਠ ਕਰੇ। ਰੋਜ਼ਾਨਾ ਸ਼੍ਰੀ Japji Sahib ਦੇ 10 ਪਾਠ ਕਰਨ ਨਾਲ ਇੱਕ ਮਹੀਨੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦਾ ਫਲ ਪ੍ਰਾਪਤ ਹੁੰਦਾ ਹੈ ਤੇ ਇੱਕ ਮਹੀਨੇ ਦਾ ਦਸਵੰਧ ਵੀ ਪੂਰਾ ਹੋ ਜਾਂਦਾ ਹੈ। ਤਾਈਓ ਤਾਂ ਸਤਿਗੁਰਾਂ ਭਾਈ ਜੋਗਾ ਸਿੰਘ ਨੂੰ ਹੁਕਮ ਦਿੱਤਾ ਸੀ, ਜਾ ਸਿੱਖਾ ਘਰ ਆਪਣੇ, ਕਰ ਜਪਜੀ ਦਾ ਪਾਠ। ਇਸ ਵਾਸਤੇ ਹਰ ਗੁਰਸਿੱਖ ਨੂੰ ਸ਼੍ਰੀ Japji Sahib ਦਾ ਪਾਠ ਜ਼ੁਬਾਨੀ ਕੰਠ ਹੋਣਾ ਜ਼ਰੂਰੀ ਹੈ।
ਜਿਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਚਾਂਦਨੀ ਚੌਕ ਵਿੱਚ ਹਿੰਦੂਆਂ ਦੇ ਧਰਮ ਤੇ ਤਿਲਕ ਜੰਜੂ ਦੀ ਰੱਖਿਆ ਲਈ ਸ਼ਹਾਦਤ ਦੇਣ ਲਈ ਤਿਆਰੀ ਕੀਤੀ, ਤਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੇ ਵੀ ਸ਼ਹਾਦਤ ਤੋਂ ਪਹਿਲਾਂ ਸ੍ਰੀ Japji Sahib ਦੇ ਪਾਠ ਕੀਤੇ ਸਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਖੂਹੀ ਦੇ ਜਲ ਨਾਲ ਇਸ਼ਨਾਨ ਕਰਕੇ ਬੋਹੜ ਦੇ ਦਰਖਤ ਹੇਠਾਂ ਬੈਠ ਕੇ ਸ੍ਰੀ Japji Sahib ਦਾ ਪਾਠ ਕੀਤਾ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਸੁਭਾਇਮਾਨ ਹੈ। ਭਾਈ ਪ੍ਰਹਿਲਾਦ ਸਿੰਘ ਜੀ ਦੇ ਰਹਿਤਨਾਮੇ ਵਿੱਚ ਲਿਖਿਆ ਹੈ, ਬਿਨਾਂ ਜਪ ਜਾਪ ਜਪੇ ਜੋ ਜਿਹਵੇ ਪ੍ਰਸਾਦ, ਸੋ ਬਿਸਟਾ ਕਾ ਕਿਰਮ ਹੋਏ ਜਨਮ ਗਵਾਵੈ ਬਾਦ। ਤੇ ਭਾਈ ਨੰਦ ਲਾਲ ਜੀ ਦੇ ਤਨਖਾਹਨਾਮੇ ਵਿੱਚ ਲਿਖਿਆ ਹੈ, ਬਿਨਾਂ ਜਪ ਪੜ੍ਹੇ ਪ੍ਰਸਾਦ ਜੋ ਖਾਵੈ, ਬਿਨ ਰਹਿਰਾਸ ਸੰਧਿਆ ਜੋ ਖੋਵੇ, ਕੀਰਤਨ ਪੜ੍ਹੇ ਬਿਨ ਰੈਣ ਜੋ ਸੋਵੇ, ਧ੍ਰਿਗ ਤਿਸ ਜਨਮ ਸੋ ਧਰਮ ਵਿਸਾਰੇ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਸ੍ਰੀ Japji Sahib ਦੇ ਸ਼ੁੱਧ ਪਾਠ ਦਾ ਮਹਾਤਮ ਦਰਸਾਇਆ ਹੈ ਕਿ ਇਸ ਦੀ ਭੇਟਾ ਦੇਣ ਲਈ ਤਿੰਨਾਂ ਲੋਕਾਂ ਵਿੱਚ ਵੀ ਕੋਈ ਪਦਾਰਥ ਨਹੀਂ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।